ਚੇਅਰਮੈਨ ਸਾਹਿਬ, ਵਾਰਡ ਦੇ ਵਿੱਚ ਘੁੰਮ ਰਹੇ ਹੋ, 23 ਨੰਬਰ ਵਾਰਡ ਹੈ, ਕਿਹੋ ਜਿਹਾ ਲੋਕਾਂ ਦਾ ਰੁਝਾਨ ਦੇਖਣ ਨੂੰ ਮਿਲ ਪਾ ਰਿਹਾ? ਕੀ ਆਮ ਆਦਮੀ ਪਾਰਟੀ ਆਪਣਾ ਮੇਅਰ ਬਣਾਊ?
ਬਿਲਕੁਲ ਜੀ, ਤੁਸੀਂ ਦੇਖ ਹੀ ਰਹੇ ਹੋ ਮੀਟਿੰਗਾਂ। ਸਾਡੇ ਵੀਰ ਸਰਜੀਤ ਰਾਏ ਜੀ, ਜਿਹੜੇ ਕਿ ਤਿੰਨ ਵਾਰ ਇੱਥੋਂ ਦੇ ਕੌਂਸਲਰ ਰਹਿ ਚੁੱਕੇ ਆ, ਉਹ ਵੀ ਸਾਡੇ ਨਾਲ ਹੈ। ਸਾਡਾ ਭਰਾ ਸਾਡੀ ਬਾਂਹ ਬਣ ਗਿਆ, ਬਹੁਤ ਮਾਣ ਹੈ ਭਰਾ 'ਤੇ। ਜਿਹੜੇ ਇੱਦਾਂ ਦੇ ਬੰਦੇ ਸਾਡੇ ਨਾਲ ਹੈ ਤਾਂ ਮੇਅਰ ਕਿਉਂ ਨਹੀਂ ਬਣੂਗਾ? ਮੇਅਰ ਬਣਿਆ ਹੀ ਪਿਆ।
ਕਹਿ ਸਕਦੇ ਹਾਂ ਕਿ ਪੁਰਾਣੀ ਪਾਰਟੀਆਂ ਨੂੰ ਛੱਡ ਕੇ ਲੋਕ ਆਮ ਆਦਮੀ ਪਾਰਟੀ ਦਾ ਰੁਖ ਅਦਾ ਕਰ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਕੰਮ ਕੀਤੇ ਨੇ।
ਦੇਖੋ ਜੀ, ਇਹ ਜਿਹੜੀ ਪਾਰਟੀ ਹੈ, ਜ਼ਮੀਨ ਨਾਲ ਜੁੜੀ ਹੋਈ ਪਾਰਟੀ ਹੈ। ਸਾਡੇ ਸਰਦਾਰ ਭਗਵੰਤ ਸਿੰਘ ਮਾਨ, ਜਿਹੜੇ ਕਿ ਸੀਐਮ ਸਾਹਿਬ ਹੈ, ਉਹ ਵੀ ਲੋਕਾਂ ਦੇ ਵਿੱਚ ਆ ਕੇ ਕੰਮ ਕਰਾਉਂਦੇ। ਇਹ ਨਹੀਂ ਵੀ ਮਹਿਲਾਂ 'ਚ ਹੀ ਬੈਠੇ ਆ, ਮਹਿਲਾਂ 'ਚੋਂ ਨਹੀਂ ਨਿਕਲਦੇ। ਇੱਦਾਂ ਦੇ ਨਹੀਂ ਸਾਡੇ ਸੀਐਮ ਸਾਹਿਬ। ਬਾਕੀ ਸਾਰੇ ਕੰਮ ਉਹ ਜਿਵੇਂ ਕਿ ਜਿਹੜੀ ਲੋਕਾਂ ਨੂੰ ਲੋੜ ਹੈ, ਮੁਹੱਲਾ ਕਲੀਨਿਕ ਬਣਾਏ ਉਹਨਾਂ ਨੇ, ਜਿਹੜਾ ਬੱਚਿਆਂ ਦਾ ਸਕੂਲਾਂ ਦਾ ਕਹਿ ਲਓ, ਆਹ ਮੁੰਡੀਆਂ ਸਕੂਲ ਪਹਿਲਾਂ ਟੀਚਰ ਕਹਿੰਦੇ ਹੁੰਦੇ ਸੀ ਵੀ ਸਾਡੇ ਉੱਤੇ ਕਿਰਪਾਨ ਲਟਕਦੀ ਹੈ ਵੀ ਇੱਥੇ ਬੱਚੇ ਜਿਹੜੇ ਆ ਵੀ ਕੋਈ ਐਡਮਿਸ਼ਨ ਨਹੀਂ ਹੁੰਦੀ, ਅਤੇ ਹੁਣ ਤੁਸੀਂ ਜਾ ਕੇ ਦੇਖੋ, ਦੋ ਸ਼ਿਫਟਾਂ 'ਚ ਸਕੂਲ ਚੱਲਦਾ। ਅਤੇ ਜੇ ਉਹਨਾਂ ਨੂੰ ਅਸੀਂ ਵੀ ਕਹਿ ਦਈਏ ਵੀ ਕੋਈ ਬੱਚਾ ਵੀ ਕਰਵਾਉਣੀ ਹੈ ਐਡਮਿਸ਼ਨ, ਅਤੇ ਉਹ ਵੀ ਬੜੀਆਂ ਮਿੰਨਤਾਂ ਕਰਨੀਆਂ ਪੈਂਦੀਆਂ। ਉਹ ਕਹਿੰਦੇ ਆ ਵੀ ਬਹੁਤ ਜ਼ਿਆਦਾ ਬੱਚੇ ਹੋ ਚੁੱਕੇ ਆ ਅਤੇ ਸਾਡੇ ਤੋਂ ਇੰਨਾ ਹੈ ਵੀ ਬੱਚਿਆਂ ਲਈ ਜਗ੍ਹਾ ਨਹੀਂ ਹੈਗੀ ਬੈਠਣ ਲਈ, ਜੋ ਕਿ ਸਰਕਾਰ ਬਹੁਤ ਕੰਮ ਕਰ ਰਹੀ ਹੈ। ਬਿਜਲੀ ਦੇਖੋ, ਪਹਿਲਾਂ ਕੀ ਹੁੰਦਾ ਸੀ, ਬੰਦੇ ਨੂੰ ਸਮਝ ਨਹੀਂ ਸੀ ਆਉਂਦੀ ਵੀ ਮੇਰੇ ਘਰ ਦੋ ਲਾਈਟਾਂ, ਇੱਕ ਪੱਖਾ, 10,000 ਬਿੱਲ ਆ ਗਿਆ, ਉਹਦੀ ਸਮਝ ਤੋਂ ਬਾਹਰ ਹੋ ਜਾਂਦਾ ਹੈ। ਇਸ ਪਾਰਟੀ ਨੇ ਜਿਹੜਾ ਕਿ ਬਿਜਲੀ ਬਿਲਕੁਲ ਫ੍ਰੀ ਹੈ, ਮੈਨੂੰ ਲੱਗਦਾ ਵੀ ਮੀਡੀਅਮ ਪਰਿਵਾਰ ਤੱਕ ਵੀ ਕੋਈ ਬਿਜਲੀ ਦਾ ਬਿੱਲ ਨਹੀਂ ਆਉਂਦਾ। ਵੱਡੇ ਜਿਹਨਾਂ ਦੇ ਹੁਣ 10-10 ਏਸੀ ਲੱਗੇ ਆ ਜਾਂ 6-6 ਏਸੀ ਲੱਗੇ, ਉਹਨਾਂ ਦਾ ਤਾਂ ਬਿੱਲ ਆਉਣਾ ਹੀ ਹੈ। ਜਿਹੜੀ ਕਿ ਸਹੂਲਤ ਛੋਟੇ ਪਰਿਵਾਰਾਂ ਨੂੰ ਕਹਿ ਲਓ, ਮੀਡੀਅਮ ਪਰਿਵਾਰਾਂ ਨੂੰ ਕੋਈ ਬਿਜਲੀ ਦਾ ਬਿੱਲ ਨਹੀਂ ਆ ਰਿਹਾ, ਜਿਹੜੀ ਕਿ ਸਰਕਾਰ ਪੂਰੇ ਜ਼ੋਰਾਂ ਸ਼ੋਰਾਂ 'ਚ ਲੱਗੀ ਹੋਈ ਹੈ ਵੀ ਆਪਾਂ ਆਪਣੇ ਦੇਸ਼ ਨੂੰ ਕਿਵੇਂ ਤਰੱਕੀ 'ਚ ਪੰਜਾਬ ਨੂੰ ਲੈ ਕੇ ਜਾਣਾ, ਉਵੇਂ ਸਾਡੇ ਸੀਐਮ ਸਾਹਿਬ ਕੰਮ ਕਰ ਰਹੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅੱਜ ਮੇਰੇ 23 ਨੰਬਰ ਵਾਰਡ ਦੇ ਵਿੱਚ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ ਸਾਡੇ ਚੇਅਰਮੈਨ ਜੋਰਾਵਰ ਸਿੰਘ ਜੀ, ਬੁੱਢੇਵਾਲ ਖੰਡ ਮਿੱਲ ਤੋਂ ਚੇਅਰਮੈਨ ਸਾਹਿਬ ਨੇ, ਤੇ ਨਾਲ ਸਾਡੇ ਤਜਿੰਦਰ ਸਿੰਘ ਮਿੱਠੂ ਜੀ, ਬਲਾਕ ਪ੍ਰਧਾਨ, ਨਾਲ ਸਾਡੀ ਭੈਣ ਪ੍ਰੀਤੀ ਕੌਰ ਜੀ, ਜੋ ਕਿ ਇੱਧਰ ਦੇ 23 ਨੰਬਰ ਵਾਰਡ ਦੇ ਕੌਂਸਲਰ ਦੇ ਦਾਅਵੇਦਾਰ ਨੇ, ਤੇ ਹੋਰ ਵੀ ਜਿਹੜੇ ਮੇਰੇ ਵੀਰ ਆਏ ਨੇ, ਉਹਨਾਂ ਨੂੰ ਮੈਂ ਜੀ ਆਇਆਂ ਕਹਿੰਦੀ ਹਾਂ। ਸੋ ਅੱਜ ਦੀ ਮੀਟਿੰਗ ਦਾ ਵਿਸ਼ਾ ਇਹ ਹੈ ਕਿ ਸਾਡੇ ਕੌਂਸਲਰ ਦੇ ਦਾਅਵੇਦਾਰ ਸਾਡੀ ਭੈਣ ਪ੍ਰੀਤੀ ਕੌਰ ਜੀ ਨੇ 23 ਨੰਬਰ ਵਾਰਡ ਤੋਂ। ਸਾਡੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਪਹਿਲੇ ਐਮਐਲਏ ਸਾਹਿਬ ਸੀਗੇ, ਹੁਣ ਕੈਬਨਿਟ ਮੰਤਰੀ ਹੋਣ ਕਰਕੇ ਬਹੁਤ ਜ਼ਿਆਦਾ ਉਹਨਾਂ ਨੇ ਕੰਮ ਆਪਣੇ ਇਲਾਕੇ 'ਚ ਐਮਐਲਏ ਹੋਣ ਦੇ ਬਾਵਜੂਦ ਵੀ ਕਰਵਾਏ ਸੀ। ਹੁਣ ਜਦੋਂ ਦੇ ਕੈਬਨਿਟ ਮੰਤਰੀ 21 ਤਰੀਕ ਸ਼ਨੀਵਾਰ ਨੂੰ ਸਾਰੇ ਝਾੜੂ ਦਾ ਬਟਨ ਦਬਾ ਕੇ ਸਾਡੀ ਭੈਣ ਨੂੰ ਕਾਮਯਾਬ ਕਰੋ।
ਰਾਜਮਾਨ ਸਰਜੀਤ ਰਾਏ ਵੀਰ ਸਾਡਾ ਵੱਡਾ, ਜਿਹੜਾ ਕਿ ਇਸ ਇਲਾਕੇ 'ਚ ਤਿੰਨ ਵਾਰ ਕੌਂਸਲਰ ਰਹਿ ਚੁੱਕੇ, ਉਹ ਸਾਡੇ ਔਰ ਭੈਣ ਜੀ ਜਿਨ੍ਹਾਂ ਨੇ ਮੀਟਿੰਗ ਰਖਾਈ, ਸਾਰੀਆਂ ਭੈਣਾਂ ਤੇ ਸਾਰੇ ਵੀਰ ਆਏ ਹੋ, ਸਾਰਿਆਂ ਦਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਕੋਈ ਵੀ ਵੋਟ ਖਰਾਬ ਨਹੀਂ ਕਰਨੀ। ਜਿਵੇਂ ਵੀਰ ਜੀ ਹੋਣਾਂ ਨੇ ਦੱਸਿਆ ਵੀ ਆਮ ਆਦਮੀ ਪਾਰਟੀ ਦਾ ਹੀ ਅਸੀਂ ਕੌਂਸਲਰ ਜਿਤਾਉਣਾ। ਜਿਵੇਂ ਤੁਸੀਂ 22 ਦੇ ਵਿੱਚ ਸਾਨੂੰ ਐਮਐਲਏ ਬਣਾਇਆ, ਉਵੇਂ ਹੀ ਔਰ ਆਮ ਆਦਮੀ ਪਾਰਟੀ, ਚੋਣ ਨਿਸ਼ਾਨ ਝਾੜੂ, ਛੇਵਾਂ ਨੰਬਰ ਹੈ। 21 ਤਰੀਕ ਨੂੰ ਇੱਕ ਮੇਨ ਗੱਲ ਇਹ ਹੈ ਵੀ 4 ਵਜੇ ਤੱਕ ਐਤਕੀਂ ਵੋਟਾਂ ਪੈ, ਚਲੋ ਕੈਬਨਿਟ ਮੰਤਰੀ ਬਣ ਗਏ, ਪੂਰਾ ਪੰਜਾਬ ਦੇਖਣਾ।
ਜਿੰਦਰ ਜੀ, ਵਾਰਡ ਨੰਬਰ 23 ਦੇ ਵਿੱਚ ਕੀ ਲੱਗਦਾ ਕਿ ਹੁਣ ਤੱਕ ਕਿਹੜੇ ਕੰਮ ਐਸੇ ਆ ਜਿਹੜੇ ਕਰਵਾਉਣੇ ਜ਼ਰੂਰੀ ਹੈ ਪਰ ਪੈਂਡਿੰਗ ਪਏ ਹੈ?
ਦੇਖੋ ਜੀ, ਸਟਰੀਟ ਲਾਈਟਸ ਦੇ ਦੇਖੇ ਮਸਲੇ ਹੈਗੇ ਆ ਕਾਫੀ, ਟਰਾਂਸਫਾਰਮਰਸ ਲੋਕਾਂ ਦੇ ਗਿਰਨ ਵਾਲੇ ਹੋ ਗਏ ਹੋਏ ਆ, ਮਤਲਬ ਕਾਫੀ ਉਹਨਾਂ ਦੇ ਉੱਤੇ ਦੀ ਡੈਮੇਜਸ ਹੋ ਗਏ ਖੰਭਿਆਂ ਦੀਆਂ, ਜੋ ਅਸੀਂ ਘੁੰਮ ਕੇ ਦੇਖਿਆ ਵਾਰਡ ਵਾਈਜ਼। ਅਤੇ ਸੀਵਰੇਜਸ ਹੈ ਕਾਫੀ ਜਿਹੜੇ ਹੁਣ ਜਾਮ ਹੋ ਗਏ ਹੋਏ ਆ, ਕਾਫੀ ਹੈਗੀ ਰਿਪੇਅਰ ਮੇਨਟੇਨੈਂਸ ਕਾਫੀ ਹੈ ਇਸ ਏਰੀਏ ਦੇ ਵਿੱਚ, ਜੋ ਅਸੀਂ ਲੋਕਾਂ ਦੀ ਨੋ ਕੰਪਲੇਂਟਸ ਨੋਟ ਵੀ ਕਰ ਰਹੇ ਹਾਂ, ਡੋਰ ਟੂ ਡੋਰ ਕਰਦੇ ਹੋਏ, ਕੰਪੇਨ ਕਰਦੇ ਹੋਏ, ਅਤੇ ਉਹਨੂੰ ਉਸੇ ਟਾਈਮ ਜੋ ਜੋ ਹੋ ਸਕਦਾ, ਜੋ ਬੈਸਟ ਪੋਸੀਬਲ ਹੈ, ਉਹਨਾਂ ਨੂੰ ਸੋਲੂਸ਼ਨ ਵੀ ਦੇ ਰਹੇ ਉੱਥੇ ਘੁੰਮਦੇ ਘੁੰਮਦੇ।
ਅੱਛਾ, ਦੂਜੀ ਪਾਰਟੀਆਂ ਦੇ ਲੋਕ ਤੁਹਾਡੇ ਨੂੰ ਸਮਰਥਨ ਦੇ ਰਹੇ ਨੇ, ਕਿਉਂ?
ਦੇਖੋ ਜੀ, ਪਾਰਟੀ ਦੀ ਇੱਕ ਰਣਨੀਤੀ ਹੈ ਜੋ ਕੰਮ ਕਰਦੀ ਹੈ, ਉਹਦੇ ਨਾਲ ਹਰ ਕੋਈ ਇੰਪ੍ਰੈਸ ਹੁੰਦਾ ਵੀ ਉਹ ਚਾਹੁੰਦਾ ਹੈ ਕਿ ਵੀ ਪੰਜਾਬ ਦਾ ਜਿਹੜਾ ਵੀ ਦੂਜੀ ਪਾਰਟੀ ਹੋਵੇ ਚਾਹੇ ਆਪਣੀ ਪਾਰਟੀ ਹੋਵੇ, ਲੋਕ ਲੋਕਾਂ ਦੀ ਸੇਵਾ ਕਰਨ ਲਈ ਹੀ ਜੁੜਦੇ ਆ। ਤੇ ਉਹ ਚਾਹੁੰਦੇ ਆ ਕਿ ਵੀ ਲੋਕ ਏਰੀਏ ਦੇ ਇਲਾਕੇ ਦਾ ਨਿਵਾਸ ਹੋਵੇ। ਤੇ ਜਿਹੜੇ ਦੂਜੀ ਪਾਰਟੀ ਦੇ ਜੇ ਮੇਰੇ ਵੱਡੇ ਵੀਰ ਭਰਾ ਕੋਈ ਆ ਰਹੇ ਆ ਨਾ, ਤੇ ਉਹਨਾਂ ਨੂੰ ਇਹ ਹੈ ਕਿ ਹੁਣ ਜਿਹੜੀ ਸਰਕਾਰ ਆ ਉਹਦਾ ਕੌਂਸਲਰ ਹੋਣਾ ਜ਼ਰੂਰੀ ਹੈ, ਤੇ ਉਹ ਸੋ ਕੌਂਸਲਰ ਹੋਊਗਾ ਤੇ ਹੋਰ ਵੀ ਵੱਧ ਉਤਸ਼ਾਹ ਨਾਲ ਕੰਮ ਕਰਾਇਆ ਜਾ ਸਕਦਾ। ਉਹਨਾਂ ਦਾ ਅਸਲ 'ਚ ਮੰਤਵ ਹੈ ਕਿ ਵੀ ਅਸੀਂ ਵੱਧ ਤੋਂ ਵੱਧ ਲੋਕਾਂ ਦਾ ਭਲਾ ਕਰਾਈਏ, ਵਿਕਾਸ ਕਰਾਈਏ ਉਸ ਇਲਾਕੇ ਦਾ, ਉਹਨਾਂ ਦਾ ਹੋਰ ਇਹੀ ਮਕਸਦ ਹੁੰਦਾ।